ਸਾਧ ਸੰਗਤ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਪਟਨੇ ਸਾਹਿਬ ਦੇ ਪਾਵਨ ਧਰਤੀ 'ਤੇ ਜਦੋਂ ਮਹਾਰਾਜ ਅਨੰਦਪੁਰ ਸਾਹਿਬ ਨੂੰ ਚੱਲੇ ਨੇ ਨਾ, ਤੇ ਪਟਨੇ ਸਾਹਿਬ ਦੇ ਸਾਰੇ ਨਗਰ ਦੀ ਸੰਗਤ ਜਿਹੜੀ ਹੈ ਨਾ ਬੇਹਬਲ ਹੋ ਗਈ ਹੈ, ਉਦਾਸ ਹੋ ਗਈ ਹੈ ਕਿ ਸੱਚੇ ਪਾਤਸ਼ਾਹ ਤੁਹਾਡੇ ਕੌਤਕ ਵੇਂਹਦੇ ਸਾਂ, ਤੁਹਾਡੇ ਦਰਸ਼ਨ ਹੁੰਦੇ ਸਨ, ਬੋਲ ਸੁਣਨ ਨੂੰ, ਬਚਨ ਸੁਣਨ ਨੂੰ ਮਿਲਦੇ ਸਨ ਤੇ ਬੜਾ ਆਨੰਦ ਸੀ ਜੀਵਨ ਦੇ ਵਿੱਚ। ਹੁਣ ਜਦੋਂ ਤੁਸੀਂ ਚਲੇ ਜਾਓਗੇ ਤੇ ਮਗਰੋਂ ਸਾਡਾ ਕੀ ਬਣੇਗਾ? ਵਿਖਾਵੇ ਮਾਤਰ ਨਹੀਂ ਪਿਆਰ, ਉਹ ਸੱਚਮੁੱਚ ਹੀ ਪਿਆਰ ਸੀ ਮਨ ਵਿੱਚ ਸੰਗਤਾਂ ਦੇ। ਸੱਚਮੁੱਚ ਹੀ ਜੀ ਨਹੀਂ ਸੀ ਲੱਗਦਾ ਉਹਨਾਂ ਦਾ ਗੁਰੂ ਸਾਹਿਬ ਦੇ ਦਰਸ਼ਨਾਂ ਤੋਂ ਬਿਨਾਂ। ਬੇਨਤੀਆਂ ਕੀਤੀਆਂ ਮਹਾਰਾਜ ਨੂੰ ਤੇ ਪਾਤਸ਼ਾਹ ਨੇ ਫਿਰ ਜਾਂਦਿਆਂ ਜਾਂਦਿਆਂ ਆਪਣਾ ਪੰਘੂੜਾ ਜਿਹੜਾ ਸੀ ਉਹ ਦਿੱਤਾ। ਮਹਾਰਾਜ ਕਹਿੰਦੇ ਇਹ ਪੰਘੂੜਾ ਸਾਡਾ ਇੱਥੇ ਰਹੇਗਾ, ਨਿਤਨੇਮ ਤੋਂ ਬਾਅਦਾਂ ਇਸ ਪੰਘੂੜੇ ਵੱਲ ਤੱਕ ਲਿਆ ਕਰਿਓ ਤੇ ਸਾਡੇ ਦੀਦਾਰ ਹੋ ਜਾਇਆ ਕਰਨਗੇ। ਬਾਕੀ ਪੰਡਿਤ ਸ਼ਿਵਦੱਤ, ਰਾਣੀ ਮੈਣੀ, ਰਹੀਮ ਬਖਸ਼, ਜੈਤਾ ਭਗਤ, ਇਹ ਸਾਰੇ ਜਿਹੜੇ ਨੇ ਜਗਤ ਸੇਠ, ਇਹ ਸਾਰਿਆਂ ਨੇ ਬੇਨਤੀਆਂ ਵਾਰ-ਵਾਰ ਆਣ ਕੇ ਕੀਤੀਆਂ ਨੇ। ਬਾਕੀ ਦੇ ਸਾਰੀ ਸੰਗਤ ਵੀ, ਕਈ ਇੱਦਾਂ ਦੀ ਸੰਗਤ ਵੀ ਹੁੰਦੀ ਹੈ ਜਿਹੜੀ ਅੱਗੇ ਨਹੀਂ ਹੋ ਪਾਉਂਦੀ, ਪਰ ਉਹਨਾਂ ਦੇ ਦਿਲ ਦੀ ਤਾਂਘ ਜ਼ਰੂਰ ਹੁੰਦੀ ਹੈ ਕਿ ਮੈਂ ਵੀ ਕਹਿ ਦੇਵਾਂ ਮਹਾਰਾਜ ਨੂੰ, ਮੈਂ ਵੀ ਗੁਰੂ ਸਾਹਿਬ ਨੂੰ ਆਪਣੀ ਬੇਨਤੀ ਕਰ ਹੀ ਦੇਵਾਂ। ਪਰ ਸਾਧ ਸੰਗਤ ਗੁਰੂ ਸਾਹਿਬ ਸੱਚੇ ਪਾਤਸ਼ਾਹ ਅੰਤਰਜਾਮੀ ਨੇ, ਅੰਤਰਜਾਮਤਾ, ਜਿਨ੍ਹਾਂ ਨੂੰ ਅੰਦਰ ਦੀਆਂ ਵੀ ਪਤਾ ਨੇ। ਜੇ ਆਪਾਂ ਨਹੀਂ ਵੀ ਬੇਨਤੀ ਕੀਤੀ ਤਾਂ ਵੀ ਸਤਿਗੁਰੂ ਜਾਣਦੇ ਨੇ। ਇਸੇ ਕਰਕੇ ਮਹਾਰਾਜ ਨੇ ਕਹਿ ਦਿੱਤਾ ਸਾਰੇ ਸੰਗਤ ਇਸ ਪੰਘੂੜੇ ਦੇ ਦਰਸ਼ਨ ਕਰ ਲਿਆ ਕਰਿਓ। ਸੋ ਕਿਸੇ ਤਰ੍ਹਾਂ ਮਹਾਰਾਜ ਨੇ ਉਹਨਾਂ ਨੂੰ ਧਰਵਾਸ ਦਿੱਤਾ, ਭਰੋਸਾ ਦਿੱਤਾ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਜਾਂਦਿਆਂ ਜਾਂਦਿਆਂ ਸੰਗਤਾਂ ਨੇ ਜਦੋਂ ਬੇਨਤੀ ਕੀਤੀ ਪਾਤਸ਼ਾਹ ਕੀ ਬਣੇਗਾ, ਤੇ ਮਹਾਰਾਜ ਨੇ ਕਿਹਾ ਫਿਰ ਜੇ ਬਹੁਤੀ ਗੱਲ ਹੋਵੇਗੀ ਤੇ ਸਾਡੇ ਕੋਲ ਕਦੇ ਕਦੇ ਅਨੰਦਪੁਰ ਆ ਜਾਇਆ ਕਰਿਓ, ਉੱਥੇ ਅਨੰਦਪੁਰ ਹੀ ਆ ਜਾਇਆ ਕਰਿਓ, ਉੱਥੇ ਆਪਾਂ ਮਿਲ ਲਿਆ ਕਰਾਂਗੇ, ਸਾਰੇ ਸੰਗਤ ਕਿਤੇ ਸਲਾਹ ਕਰਕੇ ਇਕੱਠੇ ਹੋ ਕੇ ਆ ਜਾਇਆ ਕਰਿਓ, ਦਰਸ਼ਨ ਮੇਲੇ ਹੋ ਜਾਇਆ ਕਰਨਗੇ। ਮਹਾਰਾਜ ਨੇ ਫਿਰ ਆਖਿਆ। ਸਤਿਗੁਰੂ ਪਾਤਸ਼ਾਹ ਜੀ ਨੇ ਪਟਨਾ ਸਾਹਿਬ ਦਾ ਨਗਰ ਛੱਡ ਕੇ ਜਦੋਂ ਚਾਲੇ ਪਾਏ ਨੇ, ਜਿਹੜਾ ਜਗਤ ਸੇਠ ਸੀ ਉਹਨੇ ਸਾਰਾ ਪ੍ਰਬੰਧ ਕਰਵਾ ਦਿੱਤਾ ਜਾਣ ਵਾਸਤੇ। ਜਿਵੇਂ ਬੀਬੀਆਂ ਸਨ ਉਹਨਾਂ ਦੇ ਵਾਸਤੇ ਵੀ ਸਾਧ ਸੰਗਤ ਵੱਖਰਾ ਪ੍ਰਬੰਧ, ਜਿਹੜਾ ਜਿਹੜੇ ਭਾਈ ਸਨ ਨਾਲ ਜਾਣੇ, ਸਿੱਖ ਸਿੱਖ ਜਿਹੜੇ ਜਾਣੇ ਸਨ ਉਹਨਾਂ ਲਈ ਵੀ ਇੱਕ ਪ੍ਰਬੰਧ ਕੀਤਾ ਗਿਆ, ਗੁਰੂ ਸਾਹਿਬ ਦੇ ਲਈ ਪ੍ਰਬੰਧ ਕੀਤਾ ਗਿਆ, ਸੋਹਣੀ ਪਾਲਕੀ ਸਜਾਈ ਗਈ, ਮਾਤਾਵਾਂ ਦੇ ਵਾਸਤੇ ਸੋਹਣਾ ਪ੍ਰਬੰਧ। ਫਿਰ ਜਿਹੜਾ ਥੋੜ੍ਹਾ ਬਹੁਤਾ ਸਾਜ਼ੋ ਸਮਾਨ ਦੀ ਲੋੜ ਹੁੰਦੀ ਹੈ ਜਿਵੇਂ, ਉਹ ਨਾਲ ਲੈ ਕੇ ਫਿਰ ਚਾਲੇ ਪਾ ਦਿੱਤੇ ਨੇ। ਕਾਫੀ ਦੂਰ ਤੱਕ ਪਟਨਾ ਸਾਹਿਬ ਦਾ ਨਗਰ ਜਿਹੜਾ ਖਤਮ ਨਹੀਂ ਹੁੰਦਾ, ਕਾਫੀ ਦੂਰ ਤੱਕ ਇਹੀ ਨਗਰ ਚੱਲਦਾ ਰਿਹਾ। ਫਿਰ ਜਦੋਂ ਨਗਰੋਂ ਬਾਹਰ ਵੀ ਆ ਗਏ ਤਾਂ ਵੀ ਸੰਗਤ ਬੜੀ ਦੂਰ ਤੱਕ ਨਾਲ ਜਾਂਦੀ ਪਈ ਹੈ। ਚੱਲਦਿਆਂ ਚੱਲਦਿਆਂ ਸਾਧ ਸੰਗਤ ਜੀ ਵੱਡੀ ਸੰਗਤ ਜਾਂ ਬੜੀ ਸੰਗਤ ਨਾਮ ਦਾ ਗੁਰਦੁਆਰਾ ਜਿੱਥੇ ਬਣਿਆ ਆ ਉੱਥੇ ਮਹਾਰਾਜ ਪਹੁੰਚੇ ਨੇ।
ਸਤਿਗੁਰੂ ਪਾਤਸ਼ਾਹ ਇੱਥੇ ਟਿਕੇ ਥੋੜ੍ਹਾ ਸਮਾਂ, ਇੱਥੋਂ ਦੀ ਸੰਗਤ ਦਾ ਕਲਿਆਣ ਕੀਤਾ ਮਹਾਰਾਜ ਸੱਚੇ ਪਾਤਸ਼ਾਹ ਨੇ। ਇੱਥੋਂ ਫੇਰ ਸੰਗਤ ਨੇ ਦੁਬਾਰਾ ਫਿਰ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰਿਓ ਦਰਸ਼ਨ ਮੇਲੇ ਹੁੰਦੇ ਰਹਿਣ। ਮਹਾਰਾਜ ਨੇ ਉਹੀ ਬਚਨ ਜੋ ਪਿੱਛੇ ਸੰਗਤ ਨੂੰ ਕੀਤੇ ਨੇ, ਉਹੀ ਬੇਨਤੀ, ਉਹੀ ਜਿਹੜੇ ਇਹਨਾਂ ਦੀ ਬੇਨਤੀ ਸੁਣ ਕੇ ਫਿਰ ਬਚਨ ਉਚਾਰਨ ਕੀਤੇ ਸਤਿਗੁਰਾਂ ਨੇ ਕਿ ਦਰਸ਼ਨ ਹੋ ਜਾਇਆ ਕਰਨਗੇ ਤੇ ਕਦੇ ਕਦੇ ਤੁਸੀਂ ਆਨੰਦਪੁਰ ਵੀ ਆਇਆ ਕਰਿਓ। ਸਾਧ ਸੰਗਤ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਾਂਦਿਆਂ ਹੋਇਆਂ ਵੇਖ ਕੇ ਜਿਹੜੇ ਖੇਡਦੇ ਸੀ ਨਾ ਗੁਰੂ ਸਾਹਿਬ ਦੇ ਨਾਲ ਬਾਲਕ, ਉਹ ਵੀ ਰੋਂਦੇ ਨੇ ਤੇ ਮਾਂ ਪਿਤਾ ਮਾਂ ਪਿਓ ਨੇ ਜਿੱਦ ਕਰਦੇ ਨੇ ਕਿ ਅਸੀਂ ਵੀ ਗੋਬਿੰਦ ਜੀ ਦੇ ਨਾਲ ਹੀ ਜਾਣਾ, ਮਾਤਾ ਜੀ ਪਿਤਾ ਜੀ ਸਾਡਾ ਜੀ ਨਹੀਂ ਲੱਗਣਾ ਉਹਨਾਂ ਤੋਂ ਬਿਨਾਂ, ਅਸੀਂ ਵੀ ਨਾਲ ਹੀ ਜਾਵਾਂਗੇ। ਬੜਾ ਉਹ ਰੋਂਦੇ ਨੇ, ਵੈਰਾਗ ਕਰਦੇ ਨੇ। ਹੁਣ ਸਾਧ ਸੰਗਤ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਸਮਝਾਇਆ, ਉਹਨਾਂ ਦੇ ਮਾਤਾ ਪਿਤਾ ਨੇ ਵੀ ਸਮਝਾਇਆ, ਕਿਸੇ ਤਰੀਕੇ ਦੇ ਨਾਲ ਉਹਨਾਂ ਨੂੰ ਵੀ ਧਰਵਾਸ ਆ ਗਿਆ। ਪਾਤਸ਼ਾਹ ਜੀ ਫਿਰ ਇੱਥੋਂ ਵੀ ਚਾਲੇ ਪਾ ਦਿੱਤੇ ਨੇ। ਚੱਲਦਿਆਂ ਚੱਲਦਿਆਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਲ ਗੋਬਿੰਦ ਰਾਏ ਦੇ ਸਰੂਪ ਦੇ ਵਿੱਚ ਕਾਂਸ਼ੀ ਨਗਰ ਵਿੱਚ ਪਹੁੰਚੇ ਨੇ, ਜਿੱਥੇ ਇੱਥੇ ਵੀ ਵੱਡੀ ਸੰਗਤ ਜਿਹੜੀ ਹੈ ਗੁਰਦੁਆਰਾ ਹੈਗਾ। ਇੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਣ ਕੇ ਸਥਾਨ ਕਰ ਲਿਆ। ਤੇ ਯਾਦ ਰੱਖਿਓ, ਜਿੱਥੇ ਜਿੱਥੇ ਵੀ ਗੁਰੂ ਸਾਹਿਬ ਰਾਹ ਦੇ ਵਿੱਚ ਵਿਚਰਦੇ ਜਾਂਦੇ ਸਨ, ਸੰਗਤਾਂ ਸਨੇਹ ਕਰਦੀਆਂ ਸਨ, ਭੇਟਾਵਾਂ ਲੈ ਕੇ ਆ ਜਾਂਦੀਆਂ ਸਨ। ਤੇ ਇੰਨਾ ਕੁ ਪਿਆਰ ਸੀ ਸੰਗਤਾਂ ਦੇ ਮਨ ਵਿੱਚ ਕਿ ਇੰਨੀ ਕੁ ਭੇਟਾ ਆ ਜਾਂਦੀ ਸੀ, ਇੰਨਾ ਕੁ ਰਸਤ ਪਾਣੀ ਆ ਜਾਂਦਾ ਸੀ ਕਿ ਲੰਗਰ ਦੀ ਤੋੜ ਨਹੀਂ ਸੀ ਆਉਂਦੀ। ਪਿਆਰਿਓ, ਜਿੰਨੀ ਸੰਗਤ ਮਹਾਰਾਜ ਦੇ ਨਾਲ ਪਿੱਛੋਂ ਆਈ ਆ ਜਾਂ ਉੱਥੇ ਜਿਹੜੀ ਸੰਗਤ ਜੁੜਦੀ ਆ, ਸਾਰਿਆਂ ਦੇ ਲਈ ਸੋਹਣਾ ਵੱਡਾ ਲੰਗਰ ਦਾ ਪ੍ਰਬੰਧ ਵੀ ਹੋ ਜਾਂਦਾ ਸੀ। ਇੰਨੇ ਕੁ ਇੰਨੇ ਕੁ ਕਾਰ ਭੇਟਾ, ਇੰਨਾ ਕੁ ਦਸਵੰਧ ਜਿਹੜਾ ਆ ਗੁਰੂ ਕੀ ਸੰਗਤ ਲੈ ਆਉਂਦੀ ਸੀ ਮਹਾਰਾਜ ਦੇ ਦੀਦਾਰ ਵਾਸਤੇ। ਸੋ ਬੜਾ ਦਸਵੰਧ ਵੀ ਰਾਹ ਦੇ ਵਿੱਚ ਵੀ ਸੰਗਤਾਂ ਭੇਟ ਕਰਦੀਆਂ ਨੇ, ਜਿਵੇਂ ਜਿਵੇਂ ਦਾ ਮਨਾਂ ਵਿੱਚ ਪਿਆਰ ਆ ਵਿਖਾਉਂਦੀਆਂ ਨੇ। ਅੱਜ ਵੀ ਜਦੋਂ ਨਗਰ ਕੀਰਤਨ ਲੰਘਦਾ, ਅਸੀਂ ਘਰਾਂ ਦੇ ਵਿੱਚੋਂ ਬਾਹਰ ਨਿਕਲਦੇ ਹਾਂ ਮਹਾਰਾਜ ਦੇ ਦੀਦਾਰ ਵਾਸਤੇ। ਕੋਈ ਥਾਲ ਵਿੱਚ ਕੁਝ ਭੇਟ ਕਰਦਾ ਆ, ਰੁਮਾਲਾ ਸਾਹਿਬ ਬਸਤਰ, ਕੋਈ ਸਰੋਪਾ ਸਾਹਿਬ ਭੇਟ ਕਰਦਾ, ਕੋਈ ਫੁੱਲੜੀਆਂ ਦਾ ਪ੍ਰਸਾਦ, ਕੋਈ ਫਲਾਂ ਦਾ ਪ੍ਰਸਾਦ, ਜਿਵੇਂ ਦੇ ਕਿਸੇ ਦੀ ਸਮਰੱਥਾ ਆ ਜਾਂ ਜਿਵੇਂ ਦੇ ਕਿਸੇ ਦੀ ਸ਼ਰਧਾ ਆ, ਕੋਈ ਮਾਇਆ ਭੇਟ ਕਰਦਾ। ਹਰ ਕੋਈ ਆਪਣੀ ਭਾਵਨਾ ਦੇ ਨਾਲ ਗੁਰੂ ਸਾਹਿਬ ਨੂੰ ਆਪਣਾ ਦਸਵੰਧ ਦਿੰਦਾ, ਭੇਟ ਕਰਦਾ ਆ। ਤੇ ਮੈਂ ਬੇਨਤੀ ਕਰਾਂਗਾ, ਕਦੇ ਵੀ ਇਹ ਨਾ ਆਖਿਓ ਮੈਂ ਦਸ ਹਜ਼ਾਰ ਰੁਪਇਆ ਦਾਨ ਕੀਤਾ ਗੁਰਦੁਆਰੇ। ਦਾਨ ਨਹੀਂ ਕਹਿਣਾ, ਦਾਨ ਲਫ਼ਜ਼ ਤੇ ਆਪਾਂ ਬੰਦ ਹੀ ਕਰ ਦੇਣਾ ਨਾ, ਇੱਥੇ ਭੇਟਾ ਲਫ਼ਜ਼ ਚੱਲੇਗਾ। ਭੇਟਾ ਕਹਿੰਦੇ ਨੇ ਪਿਆਰ ਦੇ ਨਾਲ। ਸਾਧ ਸੰਗਤ ਜੀ, ਦਾਨ ਨਹੀਂ ਵਰਤਣਾ ਆਪਾਂ। ਦਾਨ ਜਿਹੜਾ ਹਮੇਸ਼ਾ ਹੀ ਆਪਣੇ ਤੋਂ ਮਾੜੇ ਨੂੰ ਦਿੱਤਾ ਜਾਂਦਾ ਹੈ। ਹੁਣ ਮੰਨ ਲਓ ਜੇਕਰ ਕੋਈ ਵੱਡਾ ਰਾਜਾ ਆਪਣੇ ਵਜ਼ੀਰ ਨੂੰ ਪੰਜ ਹਜ਼ਾਰ ਰੁਪਇਆ ਦਿੰਦਾ ਤੇ ਸਾਧ ਸੰਗਤ ਤੋਂ ਦਸ ਦਿਨਾਂ ਬਾਅਦ, ਪੰਜਾਂ ਪੰਦਰਾਂ ਦਿਨਾਂ ਬਾਅਦ ਕੁਝ ਮਾਇਆ ਲਿਆ ਕੇ ਰਾਜੇ ਨੂੰ ਦੇ ਦਿੰਦਾ, ਤੇ ਇਹ ਇਹ ਨਹੀਂ ਉਹ ਕਹਿ ਸਕਦਾ ਕਿ ਮੈਂ ਤੁਹਾਨੂੰ ਆਹ ਲਓ ਦਾਨ ਦੇ ਰਿਹਾ ਵਾਂ, ਕਿਉਂਕਿ ਦਾਨ ਜਿਹੜਾ ਆ ਹਮੇਸ਼ਾ ਹੀ ਵੱਡਾ ਹੀ ਦਿੰਦਾ, ਛੋਟਾ ਨਹੀਂ। ਹੁਣ ਉਹ ਦਾਤੇ ਦੀਆਂ ਦਾਤਾਂ ਨੇ, ਜੋ ਕੋਈ ਉਹਨੇ ਸਾਨੂੰ ਕਿਰਤ ਦਿੱਤੀ ਜਾਂ ਚੱਲਣ ਫਿਰਨ ਲਈ ਹੱਥ ਪੈਰ ਹਿਲਾਉਣ ਲਈ ਤਾਕਤ ਦਿੱਤੀ ਪਈ ਹੈ, ਇਹ ਸਾਰੀਆਂ ਦਾਤਾਂ ਤੇ ਉਹਦੀਆਂ ਨੇ, ਵੱਡਾ ਭੰਡਾਰਾ ਉਹਦਾ ਆ। ਹਰ ਇੱਕੋ ਦਾਤਾ ਮੰਗਿਆ ਹਰ ਇੱਕ ਧਿਆਈਐ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ। ਇੱਕੋ ਹੀ ਦਾਤਾ ਆ ਪਿਆਰਿਓ, ਜਿਹੜਾ ਸਾਰੇ ਸੰਸਾਰ ਨੂੰ ਰੋਜ਼ੀ ਦਿੰਦਾ ਹੈ, ਰਿਜ਼ਕ ਦਿੰਦਾ ਹੈ।
ਹਾਂ, ਦਸਵੰਧ ਸਤਿਕਾਰ ਭੇਟਾ ਜਿਹੜੀ ਆ ਜ਼ਰੂਰ ਹੁੰਦੀ ਹੈ, ਭੇਟਾ ਕਹਿਣਾ ਹੈ ਹਮੇਸ਼ਾ। ਸੋ ਬੜੇ ਸੰਗਤ ਮਹਾਰਾਜ ਸੱਚੇ ਪਾਤਸ਼ਾਹ ਨੂੰ ਉੱਥੇ ਵੀ ਮਿਲੀ, ਗੁਰੂ ਸਾਹਿਬ ਨੇ ਤਿੰਨ ਚਾਰ ਦਿਨ ਉੱਥੇ ਬਿਤਾਏ। ਸੋ ਜਿਵੇਂ ਵੀ ਅਗਲੇ ਵਿਚਾਰ ਆਵੇਗੀ, ਕਾਂਸ਼ੀ ਦੇ ਵਿੱਚ ਮਹਾਰਾਜ ਰੁਕੇ ਨੇ। ਇਹ ਕਾਂਸ਼ੀ ਉਹ ਨਗਰ ਆ ਜਿਹਨੂੰ ਸ਼ਿਵਪੁਰੀ ਵੀ ਕਿਹਾ ਜਾਂਦਾ, ਸ਼ਿਵ ਦੀ ਨਗਰੀ ਕਿਹਾ ਜਾਂਦਾ। ਹਿੰਦੂ ਧਰਮ ਜਿਹੜਾ ਆ ਉਹਨਾਂ ਦੇ ਲਈ ਉਹਨਾਂ ਦਾ ਇਤਿਹਾਸ ਜਾਂ ਜੋ ਵੀ ਹੈ ਉੱਥੇ ਜੁੜਿਆ ਹੋਇਆ ਕਾਫੀ, ਤੇ ਵਿੱਦਿਆ ਦਾ ਬੜਾ ਵੱਡਾ ਇਹਨੂੰ ਕੇਂਦਰ ਵੀ ਕਿਹਾ ਜਾਂਦਾ ਆ। ਜਦੋਂ ਕਿਸੇ ਨੇ ਬਹੁਤੀ ਵੱਡੀ ਵਿੱਦਿਆ ਪ੍ਰਾਪਤ ਕਰਨੀ ਹੁੰਦੀ ਸੀ ਨਾ, ਤੇ ਉੱਥੇ ਜਾਇਆ ਜਾਂਦਾ ਸੀ ਉਹਨਾਂ ਉਸ ਸਮੇਂ ਵਿੱਚ। ਸੋ ਮਹਾਰਾਜ ਕਿਰਪਾ ਕਰਨ, ਸਮਾਂ ਮਿਲਿਆ ਤੇ ਕੱਲ੍ਹ ਨੂੰ ਸਾਧ ਸੰਗਤ ਜੀ ਆਪਾਂ ਵਿਚਾਰਾਂਗੇ ਕਿ ਕਾਂਸ਼ੀ ਨਗਰ ਦੀ ਸੰਗਤ ਨੇ ਕਿਵੇਂ ਮਹਾਰਾਜ ਦਾ ਸਤਿਕਾਰ ਕੀਤਾ ਤੇ ਗੁਰੂ ਸਾਹਿਬ ਇੱਥੋਂ ਚੱਲ ਕੇ ਅੱਗੇ ਜਿਵੇਂ ਜਿਵੇਂ ਪੜਾਅ ਹੋਏ ਨੇ ਉਹ ਸਾਰੀਆਂ ਵਿਚਾਰਾਂ ਆਪਾਂ ਨਾਲ ਨਾਲ ਕਰਦੇ ਜਾਵਾਂਗੇ। ਗੁਰੂ ਗੁਰੂ ਸਾਹਿਬ ਆਪ ਹੀ ਕਿਰਪਾ ਕਰਨ, ਵਡਿਆਈਆਂ ਬਖਸ਼ਿਸ਼ ਕਰ ਦੇਣ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।